ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਉਰੇ ਮੀਂਹ ਆਪਣੇ ਪਿੰਡ ਘੱਟ ਆ ਤੇ ਚੱਲੀਆਂ ਨੇ ਮਸ਼ੀਨਾਂ। ਆ ਮਾਰਦੇ ਨੇ ਪਾਣੀ, ਪਾਣੀ ਮਾਰ ਕੇ ਲੈ ਕੇ ਜਾਣਗੇ ਟਰੈਕ 'ਚ। ਟਰੈਕ ਵਾਲੀ ਆ ਜਿਹੜੀ 5075, 5210। ਤੇ ਲੱਡੂ ਕਿੱਥੇ ਜਾਣਾ ਹੈ?
ਆਪਣੇ ਘਰ ਦੇ।
ਪੱਠੇ ਵਾਲੇ ਪਲਾਟ 'ਚ ਜਾਣਾ ਜੀ ਵੱਢਣ ਇਹਨਾਂ ਨੇ। ਤੇ ਸਫਾਈ ਚੱਲਦੀ ਹੈ ਵੱਡੀ ਮਸ਼ੀਨ ਦੀ, ਫੋਰਮੈਨ ਲੱਗਿਆ ਹੋਇਆ। ਟਰਾਲੀਆਂ ਤਾਂ ਖੜੀਆਂ ਨੇ ਤਿਆਰ। ਇਹਦਾ ਪਾ ਲਿਆ ਜੀ ਆ ਸਾਈਡ ਵਾਲੀ ਪਿੰਨ ਅੱਜ, ਨਹੀਂ ਡਾਲਾ ਉਦਣ ਰਹਿ ਗਿਆ ਜੀ ਉੱਥੇ। ਨਾਭੇ ਆਹ ਟਰਾਲੀ 'ਚ ਲਿਆਂਦਾ ਫਿਰ ਰੱਖ ਕੇ ਛੋਟੀ 'ਚ। ਆਪਰੇਟਰ, ਆਲ ਰਾਊਂਡਰ ਆਪਰੇਟਰ ਆ ਇਹ। ਇਹ ਟਰੈਕਟਰ ਤੋਂ ਉਤਰ ਕੇ ਹੁਣ ਮਸ਼ੀਨ ਤੇ ਬਹਿ ਗਿਆ। ਆ ਦੇਖ, ਆਹ ਦੇ ਕੀ ਕਰਦਾ, ਹੱਥ ਜੋੜੀ ਬੈਠਾ ਹੈ। ਕੀ ਮੰਗਦਾ? ਮੰਗਦਾ ਕੀ ਹੈ? ਸੁੱਖ ਭਾਲ, ਇਹਦਾ ਚੱਲੀ ਜਾਣਾ। ਹੱਥ ਅੱਡੀ ਬੈਠਾ ਦੇਖੋ। ਸਫਾਈ ਚੱਲਦੀ ਆ ਮਸ਼ੀਨ ਦੀ, ਕਿਉਂਕਿ ਟਰੈਕ ਸਾਫ਼ ਕਰਕੇ ਹੀ ਚੱਲਦਾ, ਨਹੀਂ ਫਿਰ ਨੁਕਸਾਨ ਕਰਦਾ। ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ। 40-42 ਕਿੱਲੇ ਨੇ ਰਗੜ ਤੇ ਮਸ਼ੀਨ ਨੇ, ਖਿੱਚੀ ਤੁਰੀ ਜਾਂਦੀ ਆ ਕੰਮ ਨੂੰ। ਤੇ ਇੰਨੇ ਕੁ ਹੋਰ ਵੱਢੇ ਜਾਣ ਵਾਧੂ ਨੇ ਬਸ। ਲਓ ਜੀ ਮਿੱਤਰੋ, ਕਰਤਾ ਜੀ ਸਟਾਰਟ ਦੁਬਾਰੇ ਮੱਕੀ ਵਾਲੇ ਪਲਾਟਾਂ ਦੇ ਝੋਨੇ ਦੀ ਲਵਾਈ। ਦੋ ਕਿਆਰੇ ਅੱਜ ਲੱਗ ਗਏ, 9-10 ਜਾਣੇ ਨੇ ਇਹ, ਤੇ 26 ਝੋਨਾ ਲਾ ਰਹੇ ਆ। ਮੌਸਮ ਵਿਗੜਿਆ ਹੋਇਆ ਫੇਰ, ਬੱਦਲਵਾਈ ਆ ਪੂਰੀ ਆ, ਗਹਿਰ ਜੀ ਬਣੀ, ਵੱਟ ਵੀ ਬਹੁਤ, ਅੱਜ ਗਰਮੀ ਬਹੁਤ ਹੈ। ਪਰਸੋਂ ਵੀ ਹਵਾ ਬਹੁਤ ਚੱਲੀ ਤੇ ਕੱਲ੍ਹ ਮੀਂਹ ਦੇ ਨਾਲ ਹਵਾ ਬਹੁਤ ਚੱਲੀ ਤੇ ਜਿੰਨੇ ਵੀ ਡੱਕੇ ਆਪਾਂ ਵਿੱਚ ਨੱਪੇ ਸੀਗੇ, ਮੀਂਹ ਪੈਣ ਦੇ ਛਿੱਟਿਆਂ ਨਾਲ ਫਿਰ ਹੋ ਗਏ ਇਕੱਠੇ ਤੇ ਫਿਰ ਲਾਤੀਆਂ ਢੇਰੀਆਂ। ਢੇਰੀਆਂ ਦਾ ਬੈਨੀਫਿਟ ਵੀ ਹੈਗਾ ਮਿੱਤਰੋ, ਢੇਰੀ ਲਾਉਣ ਨਾਲ ਇੱਥੇ ਹੀ ਬੈਠ ਬੂਠ ਜੂ, ਇਹ ਗਲ ਜੂ। ਜੇ ਆਪਾਂ ਕਿਆਰੇ ਦੇ ਵਿੱਚੇ ਰੱਖ ਛੱਡਦੇ, ਦੁਬਾਰੇ ਝੋਨਾ ਲੱਗੇ ਤੇ ਹਵਾ ਆ ਜਾਵੇ ਤੇ ਬਹੁਤ ਡੱਕੇ ਟੁੱਟਦੇ ਨੇ ਜੀਰੀ ਦੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਉਹਦੇ ਨਾਲੋਂ ਚੰਗਾ ਵੀ ਢੇਰੀ ਲਾ ਦਿਓ ਖੂੰਜੇ ਤੇ, ਉੱਥੇ ਹੀ ਬੈਠ ਬੂਠ ਜਾਣਗੇ, ਗਲ ਜਾਣਗੇ ਹੌਲੀ ਹੌਲੀ। ਜਦ ਤੱਕ ਆਪਾਂ ਨੇ ਆਲੂ ਲਾਉਣੇ ਨੇ, ਵਿੱਚ ਰੇਹ ਪੈ ਜਾਊਗਾ। ਬਾਹਰ ਕੱਢਣ ਨੂੰ ਸੌਖਾ ਕੰਮ ਹੈ ਵੀ ਉੱਥੇ ਹੀ ਢੇਰੀ ਲਾ ਦਿਓ ਥੋੜ੍ਹੀ ਜਗ੍ਹਾ 'ਚ। ਬਾਕੀ ਝੋਨਾ ਦੇਖ ਲਓ, ਚੈੱਕ ਕਰ ਲਓ ਵੀ ਲਾ ਰਹੇ ਨੇ ਬੰਦੇ ਵਧੀਆ ਐਨ। ਆਪਾਂ ਇਹਨਾਂ ਨੂੰ ਕੁਛ ਨਹੀਂ ਕਹਿਣਾ, ਜਿੱਦਾਂ ਲਾਉਂਦੇ ਨੇ ਲਾਈ ਜਾਣ ਬਸ।
ਇਹਨਾਂ ਨੂੰ ਕੇਰਾਂ ਕਹਿਤਾ ਵੀ ਵਧੀਆ ਤਰੀਕੇ ਨਾਲ ਮਾੜਾ ਡੱਕਾ ਨਹੀਂ ਲਾਉਣਾ ਤੇ ਟੁੱਟਿਆ ਹੋਇਆ ਡੱਕਾ ਨਹੀਂ ਲਾਉਣਾ। ਡੱਕਾ ਗਾਰੇ ਦੇ ਵਿੱਚ ਲੱਗਣਾ ਚਾਹੀਦਾ, ਤਰਨਾ ਨਹੀਂ ਚਾਹੀਦਾ ਡੱਕਾ। ਨਹੀਂ ਨਾ ਡੱਕਾ ਲਾਉਣ ਸਾਰ ਘੰਟੇ ਕੁ ਬਾਅਦ ਹਵਾ ਨਾਲ ਉੱਠ ਜਾਂਦਾ ਬਹੁਤ ਬੰਦਿਆਂ ਦਾ। ਇੱਕ ਸਾਰ ਝੋਨਾ ਲਾ ਰਹੇ ਨੇ ਵਧੀਆ। ਹੋਰ ਆਪਾਂ ਨੇ ਇਹਨਾਂ ਨੂੰ ਮੁੜ ਕੇ ਕੁਛ ਨਹੀਂ ਕਹਿਣਾ, ਕੇਰਾਂ ਸਮਝਾਤੇ ਤੀ ਪਹਿਲਾਂ ਬਸ, ਉਹ ਤੋਂ ਬਾਅਦ ਨਹੀਂ। ਵਧੀਆ ਲਾਉਂਦੇ ਨੇ, ਠੰਡੇ ਸੁਭਾਅ ਨਾਲ ਲਾਉਂਦੇ ਨੇ, ਪਰ ਮਿਹਨਤ ਇਹਨਾਂ ਦੀ ਵੀ ਬਹੁਤ ਆ। ਸਾਰੀ ਦਿਹਾੜੀ ਪਾਣੀ ਦੇ ਵਿੱਚ ਰਹਿ ਕੇ, ਗਰਮ ਪਾਣੀ ਦੇ ਵਿੱਚ ਬਹੁਤ ਔਖਾ ਕੰਮ ਆ ਇਹ। ਇੱਕ ਆਹ ਦਿਨਾਂ 'ਚ ਧੁੱਪ ਬਹੁਤ ਹੁੰਦੀ ਹੈ, ਇੱਕ ਗਰਮ ਪਾਣੀ ਹੋ ਜਾਂਦਾ। ਦੋ ਕਿਆਰੇ ਲਾ ਦੇਣਗੇ ਅੱਜ ਮੈਨੂੰ ਲੱਗਦਾ। 2.5 ਕੁ ਕਿੱਲੇ ਜਗ੍ਹਾ ਬਣਦੀ ਆ ਉਸ ਹਿਸਾਬ ਨਾਲ ਜੇ ਇਹ ਦੋ ਕਿਆਰੇ ਲਾਉਂਦੇ ਨੇ। ਚਾਰ ਜਾਣੇ ਉਹ ਫਿਰਦੇ ਨੇ ਤੇ ਚਾਰ ਇੱਧਰ, ਅੱਠ, ਨੌਵਾਂ ਇਹਨਾਂ ਦਾ ਲਾਂਗਰੀ।
ਹਾਂਜੀ ਮਿੱਤਰੋ, ਅੱਜ ਮੀਂਹ ਵਧੀਆ ਪੈ ਗਿਆ ਤੇ ਮੀਂਹ ਦਾ ਹੀ ਪਾਣੀ ਆ ਇਹ। ਤੇ ਮੀਂਹ ਦੇ ਪਾਣੀ 'ਚ ਆਪਾਂ ਕੱਦੂ ਕਰ ਦੇਣਾ, ਉਹਤੋਂ ਬਾਅਦ ਪਾ ਲਾਂਗੇ। ਮੋਟਰ ਵੀ ਚੱਲਦੀ ਆ ਮੂਹਰਲੇ ਕਿਆਰੇ ਦੇ ਵਿੱਚ ਹੀ ਆਪਾਂ ਟਰੈਕਟਰ ਕੱਢੇ ਸੀ, ਇਹਦਾ ਪਾਣੀ ਥੱਲੇ ਵਾਲੇ 'ਚ ਆ ਗਿਆ ਤੇ ਇਹਨੂੰ ਚਲਾ ਤੀ ਇਹਨੇ। ਮੋਟਰ ਵੀ ਚਲਾਵਾਂਗੇ ਮੂਹਰੇ, ਭਰ ਕੇ ਖੜਾ ਲਾਂਗੇ ਇਹਨਾਂ ਨੂੰ ਕਿਆਰਿਆਂ ਨੂੰ ਦੋਹਾਂ ਨੂੰ, ਕਿਉਂਕਿ ਫਿਰ ਸੁਹਾਗਾ ਮਾਰਨ ਤੋਂ ਬਾਅਦ ਆਹ ਕਿਆਰਿਆਂ ਦੇ ਵਿੱਚ ਪਾਣੀ ਆ ਜਾਊਗਾ ਉਹ। ਤੇ ਵਧੀਆ ਮੀਂਹ ਪੈ ਗਿਆ, ਜਿਨ੍ਹਾਂ ਦੇ ਪਾਣੀ ਨਹੀਂ ਸੀ ਝੋਨਿਆਂ 'ਚ ਪਾਣੀ ਵੀ ਹੋ ਗਿਆ ਤੇ ਤਾਜ਼ੇ ਲੱਗੇ ਝੋਨਿਆਂ ਦਾ ਨੁਕਸਾਨ ਵੀ ਹੋਇਆ ਜ਼ਰੂਰ। ਬਾਕੀ ਮੱਕੀਆਂ ਵੀ ਬਹੁਤ ਰਹਿੰਦੀਆਂ ਸੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੈ, ਕਿਉਂਕਿ ਕੰਬਾਈਨਾਂ ਚੱਲਣੀਆਂ ਨਹੀਂ, ਗਿੱਲਾ ਹੋ ਗਿਆ। ਜੋ ਕਰਦਾ ਚਲੋ ਵਧੀਆ ਕਰਦਾ, ਆਪਾਂ ਕੁਝ ਨਹੀਂ ਕਰ ਸਕਦੇ ਇਹਦੇ 'ਚ। ਪੈਣਾ ਵੀ ਚਾਹੀਦਾ ਸੀ, ਬਹੁਤੇ ਵੀਰਾਂ ਨੇ ਕਹਿਣਾ, ਬਹੁਤਿਆਂ ਨੇ ਕਹਿਣਾ ਨਹੀਂ ਪੈਣਾ ਚਾਹੀਦਾ ਸੀ, ਜਿਹਨੇ ਦੀ ਮੱਕੀ ਰਹਿੰਦੀ ਆ, ਸਾਰਾ ਕੁਝ ਇਹ ਆ। ਆਪਾਂ ਨੇ ਆਹ ਕਿਆਰਾ ਕੱਲ੍ਹ ਤਿਆਰ ਕਰਤਾ ਸੀ, ਉਹ ਹੁਣ ਕਰਕੇ ਨਿਕਲ ਆਇਆ ਬਾਹਰ ਤੇ ਇਹਦੇ 'ਚ ਆ ਗਏ, ਇਹਨੂੰ ਵੀ ਕਰਦੇ ਆ ਤਿਆਰ। ਪੰਜਾਬੀ ਮਗਰ ਚੱਲਦੇ ਨੇ ਹਲ ਤੇ ਜੱਸਾ ਬਾਈ ਫੇਰਦਾ ਤਵੀਆਂ। ਹਲ ਆਪਾਂ ਇੰਨੇ ਕੁ ਲਾਈ ਜਾਂਦੇ ਆ ਦੇਖੋ। ਤੇ ਫਿਰ ਮੂਹਰੇ ਮੂਹਰੇ ਹਲ ਫੇਰ ਕੇ ਮਗਰ ਟਰੈਕਟਰ ਸੌਖਾ ਚੱਲੀ ਜਾਂਦਾ। ਪੋਲੇ ਪੋਲੇ ਜਿਹੇ ਮਾੜੇ ਮਾੜੇ ਜਿਹੇ ਲਾਈ ਜਾਂਦੇ ਆ। ਇਹ ਪਰਸੋਂ ਦਾ ਵਿੱਢਿਆ ਹੋਇਆ ਸੀ ਆਪਣਾ ਖੇਤ।
ਦੂਜੀ ਵਾਰ ਨੂੰ ਸੌਖਾ ਚੱਲਦਾ ਟਰੈਕਟਰ ਫਿਰ ਮੂਹਰੇ ਮੂਹਰੇ ਹਲ ਫੇਰਨ ਤੇ, ਕਿਉਂਕਿ ਜੈਕ ਵੱਜਿਆ ਪਿਆ ਧਰਤੀ ਨੂੰ, ਪਰਸੋਂ ਦੀ ਵਾਹੀ ਵੀ ਹੋਣ ਕਰਕੇ ਕੈੜੀ ਹੋ ਜਾਂਦੀ ਆ। ਟੂ ਵੀਲ ਆ, ਉਹਦੇ ਕਰਕੇ ਔਖਾ ਰਹਿੰਦਾ ਨਾ, ਮੂਹਰੇ ਮੂਹਰੇ ਹਲ ਫੇਰੀ ਜਾਂਦੇ ਆ, ਮਗਰ ਫਿਰ ਨੱਪੀ ਤੁਰਿਆ ਜਾਂਦਾ। ਇੱਕ ਵਾਰੀ ਵਾਹ ਕੇ ਉਹ ਤੋਂ ਬਾਅਦ ਸੁਹਾਗਾ ਛੱਡ ਲੂਗਾ। ਇਹ ਬਿਨਾਂ ਬੈੜਾਂ ਤੋਂ ਆ।
ਜੀ ਮਿੱਤਰੋ, ਆਹ ਪਾਟਾ ਤਾਂ ਆਪਾਂ ਕਰਤਾ ਤਿਆਰ, ਤਿੰਨੇ ਕਿਆਰੇ ਓਕੇ ਨੇ ਰਿਪੋਰਟ, ਸਾਈਡ ਵਾਲਾ ਵੀ ਚੌਥਾ। ਤੇ ਇੱਧਰ ਜੱਸਾ ਬਾਈ ਜੋੜਤਾ ਇਹਨੇ, ਕੇਰਾਂ ਕੇਰਾਂ ਹੈਰੋਂ ਫੇਰਤੀ ਤੇ ਦੂਸਰੇ ਕਿਆਰੇ 'ਚ ਵੜਿਆ ਹੋਇਆ। ਉਹ ਤੋਂ ਬਾਅਦ ਉਹ ਪਰੇ ਟਾਂਡੇ ਵਾਲਾ ਵੀ ਨੱਪਣਾ ਇੱਕ ਵਾਰੀ। ਇਹ ਹਲੇ ਆਪਾਂ ਨੇ ਤਿਆਰ ਨਹੀਂ ਕਰਨਾ। ਤਿਆਰ ਇਸ ਕਰਕੇ ਨਹੀਂ ਕਰਨਾ ਕਿਉਂਕਿ ਆਪਣੀ ਪਨੀਰੀ ਉਹ ਸਿਰੇ ਤੇ ਆ। ਇੱਧਰ ਆਹ ਤੀਕੀ ਆਹ ਬੰਦੇ ਪੱਟਦੇ ਨੇ ਨਾ, ਆਹ ਵਿੱਚ ਕੱਦੂ ਵਾਲਾ ਕਿਆਰਾ ਵੀ ਆ, ਕਿਉਂਕਿ ਪਨੀਰੀ ਵਾਲੀ ਜਗ੍ਹਾ ਦਾ ਕੱਦੂ ਕਰਨਾ ਪੈਣਾ। ਪਹਿਲਾਂ ਕਹਿੰਦੇ ਸੀ ਵੀ ਇੱਕਣੇ ਲਾ ਦਾਂਗੇ ਤੇ ਪਨੀਰੀ ਬਚ ਬਹੁਤ ਜਾਣੀ ਆ, ਇਸ ਕਰਕੇ ਆਪਾਂ ਨੂੰ ਕੱਦੂ ਮਾਰਨਾ ਪੈਣਾ। ਉਧਰੋਂ ਕਰਦੇ ਆਵਾਂਗੇ ਫਿਰ ਤਿਆਰ, ਹਲੇ ਕੱਚਾ ਕਰਕੇ ਛੱਡੀ ਜਾਂਦੇ ਆ ਇਹਨੂੰ ਇਸੇ ਕਰਕੇ। ਨਾਲੇ ਟਾਂਡੇ ਟੂੰਡੇ ਗਲ ਜਾਣਗੇ, ਨਾਲੇ ਕੱਦੂ ਬਹੁਤ ਪਿਆ ਹਲੇ। ਸਮਝ ਲਓ ਵੀ 4 ਕਿੱਲਿਆਂ ਦੀ ਪੱਟੀ ਆਹ ਪਈ ਆ, 2 ਕਿੱਲੇ ਉਹ ਸਾਈਡ ਤੇ ਪਏ ਨੇ, 2 ਕਿੱਲੇ ਉਹ ਸਾਹਮਣੇ ਪਏ ਨੇ, ਆਹ ਤਿੰਨੇ ਕਿਆਰਿਆਂ ਦੇ ਉੱਪਰਲੀ ਸਾਈਡ ਤੇ 2 ਕਿੱਲੇ ਆ ਸਫੈਦਿਆਂ ਵਾਲੇ ਪਏ ਨੇ ਤੇ 4 ਕਿੱਲਿਆਂ ਦੀ ਪੱਟੀ ਆ ਸਾਹਮਣੇ ਫੇਰ ਪਈ ਆ। ਇਸ ਕਰਕੇ ਆਪਾਂ ਇਹ ਕਿਆਰਾ ਤਿਆਰ ਹੀ ਨਹੀਂ ਕਰਨੇ। ਆਹ ਜਿਹੜੇ ਆਹ ਕਿਆਰੇ ਨੇ, ਇਹਨਾਂ ਨੂੰ ਕਰਾਂਗੇ ਐਂਡ ਤੇ। 4 ਕਿੱਲਿਆਂ ਦੀ ਪਨੀਰੀ ਪਟਾ ਲਾਂਗੇ ਤੇ ਫਿਰ ਉਧਰੋਂ ਨੱਪ ਕੇ ਲਿਆ ਕੇ ਫਿਰ ਇਹਨੂੰ ਤਿਆਰ ਕਰਦੇ ਆ ਜਾਂਗੇ ਤੇ ਲਾ ਦੇਣਗੇ। ਬਾਕੀ ਠੇਕੇਦਾਰ ਆ ਰਿਹਾ, ਕੰਮ ਇਹਨੇ ਖਿੱਚਿਆ ਪਿਆ, ਗਰਮੀ ਬਹੁਤ ਆ ਕਹਿੰਦਾ। ਅੱਜ ਲਾਇਆ ਇੱਕੋ ਕਿਆਰਾ 1.5, 1.75 ਕਿੱਲਿਆਂ ਦਾ। ਬਾਕੀ ਹੁਣ ਪਨੀਰੀ ਪੱਟ ਰਹੇ ਨੇ ਸਾਰੇ ਬੰਦੇ ਤੇ ਹੁਣ ਇਹ ਮੈਨੂੰ ਲੱਗਦਾ ਚੱਲਿਆ ਮਾੜਾ ਮੋਟਾ ਰਾਸ਼ਨ ਪਾਣੀ ਲੈ ਕੇ ਆਉਣਾ ਜੋ ਵੀ। ਤੇ ਲਾਂਗਰੀ ਸਾਹਿਬ ਇੱਧਰ ਬੈਠੇ ਨੇ, ਇਹਨੂੰ ਆਪਾਂ ਦਿਖਾ ਨਹੀਂ ਸਕਦੇ, ਥੋੜ੍ਹਾ ਜਿਹਾ ਲੱਗਿਆ ਹੋਇਆ ਆਪਣਾ, ਵਰਦੀ ਸ਼ਰਦੀ ਖੋਲ੍ਹੀ ਹੋਈ ਆ, ਇਸ ਕਰਕੇ ਮੈਂ ਕਿਹਾ ਚੱਲ ਕਾਹਨੂੰ ਦਿਖਾਉਣਾ। ਬਾਕੀ ਆਹ ਕਿਆਰੇ ਤੇ ਆਪਾਂ ਅੱਜ ਡੈਮੋ ਲਾਈ ਆ ਹੋਰ, ਇਹਨੂੰ ਹਲਾਂ ਨਾਲੇ ਵਾਹ ਕੇ ਕੱਲਾ ਦੂਸਰਾ ਸੁਹਾਗਾ ਮਾਰਿਆ ਇੱਥੋਂ ਮੰਗ ਕੇ। ਸੁਹਾਗੇ ਨਾਲ ਵੀ ਡੱਕੇ ਓਨੇ ਕੁ ਨਿਕਲਦੇ ਨੇ ਤੇ ਤਵੀਆਂ ਨਾਲ ਵੀ ਓਨੇ ਕੁ ਨਿਕਲਦੇ ਨੇ, ਤੇ ਥੋੜ੍ਹਾ ਜਿਹਾ ਵਿੰਗਾ ਟੇਢਾ ਜ਼ਿਆਦੇ ਤੀ, ਇਸ ਕਰਕੇ ਤੇ ਸੁਹਾਗਾ ਮਾਰਿਆ।
ਪਾਣੀ ਇਹ 'ਚ ਪੂਰਾ ਪੂਰਾ ਹੀ ਆ, ਨਾ ਮਾਤਰ ਜਿਹਾ ਹੀ। ਘੱਟ ਪਾਣੀ ਤੇ ਹੀ ਆਪਾਂ ਸੁਹਾਗਾ ਮਾਰਦੇ ਆ, ਪਰ ਟੰਡੇ ਨਿਕਲ ਬਹੁਤ ਆਉਂਦੇ ਨੇ। ਜਦ ਪਾਣੀ ਪਾ ਦੇਣਾ, ਉਧਰੋਂ ਮੀਂਹ ਪੈ ਗਿਆ, ਹਵਾ ਚੱਲ ਗਈ, ਬਸ ਸਾਈਡ ਤੇ ਬਟਨਾਂ ਇਕੱਠੇ ਹੋ ਜਾਂਦੇ ਨੇ, ਸਮਝ ਨਹੀਂ ਆਉਂਦੀ। ਅਸੀਂ ਆਪਣੀ ਜਾਨ 'ਚ ਪੂਰੇ ਠੋਕ ਕੇ ਨੱਪਦੇ ਆ ਥੱਲੇ, ਪਰ ਫੇਰ ਨਿਕਲ ਆਉਂਦੇ ਨੇ। ਜਿਹੜਾ ਬਿਨਾਂ ਅੱਗ ਲਾਏ ਵਾਲਾ ਕੱਦੂ ਆ, ਉਹਦੇ ਵਰਗੀ ਰੀਸ ਨਹੀਂ ਹੈ ਜਦ ਬਿਨਾਂ ਅੱਗ ਲਾਏ, ਕਿਉਂਕਿ ਉਹ ਪੜਦਾ ਜਿੱਥੇ ਫਸ ਗਿਆ, ਫਸ ਗਿਆ। ਨੁਕਸਾਨ ਹੋਣ ਕਰਕੇ ਅੱਗ ਲਾਉਣੀ ਪੈ ਗਈ ਉਰੇ, ਨਹੀਂ ਆਪਾਂ ਬਿਨਾਂ ਅੱਗ ਤੋਂ ਕਰਦੇ ਤਾਂ ਕਣਕ ਵਾਲੇ ਖੇਤਾਂ ਵਰਗਾ ਖੇਤ ਹੋ ਜਾਂਦਾ, ਫੇਰ ਇਹਨੇ ਡੱਕੇ ਨਹੀਂ ਬਾਹਰ ਆਉਂਦੇ। ਕੰਮ ਲੱਗ ਗਿਆ ਨੇੜੇ, ਕਿਆਰੇ ਆਪਣੇ ਤਿੰਨੇ ਰਹਿ ਗਏ ਕੱਦੂ ਮਾਰਨ ਤੋਂ ਬਸ। ਕੱਚੇ ਕਰੇ ਪਏ ਨੇ, ਕਲੀਅਰ ਹੀ ਕਰਨੇ ਨੇ। ਟਰੈਕ ਵਾਲੀ ਮਸ਼ੀਨ ਦੀ ਚੱਲਦੀ ਆ ਸਫਾਈ, ਰੋਜ਼ਾਨਾ ਇਹ ਤੇ ਘੰਟਾ ਇੱਕ ਲਾਉਣਾ ਪੈਂਦਾ। ਸਫਾਈ ਬਹੁਤ ਜ਼ਰੂਰੀ ਹੈ। ਸਫਾਈ ਤੋਂ ਬਿਨਾਂ ਤੁਹਾਨੂੰ ਪਤਾ ਵੀ ਮਸ਼ੀਨ ਚੱਲ ਕੇ ਨਹੀਂ ਦਿੰਦੀ, ਥੱਲੇ ਟਰੈਕਾਂ ਦੇ ਵਿੱਚ ਗਾਰਾ ਫਸ ਜਾਂਦਾ। ਰੋਜ਼ ਪਾਣੀ ਨਾਲ ਸਾਫ਼ ਕਰਕੇ ਫੇਰ ਲੈ ਕੇ ਜਾਂਦੇ ਆ, ਕਿਉਂਕਿ ਨਾ ਤਾਂ ਪਾਣੀ ਓ ਆ ਮੱਕੀ ਦੇ ਵਿੱਚ ਤੇ ਗਾਰਾ ਜਿਹਾ ਬਣਿਆ ਪਿਆ, ਉਹ ਸਾਰਾ ਚੈਨਾ ਚੂਨਾ ਵਾਇਰਿੰਗਾਂ 'ਚ ਜਿਹੜੇ ਚੱਲਦੇ ਨੇ ਵਿੱਚ ਆਪਣੇ ਗਰਾਰੀਆਂ, ਉਹਨਾਂ 'ਚ ਟਾਂਡੇ ਟੂੰਡੇ ਫਸ ਜਾਂਦੇ ਨੇ, ਫਿਰ ਟਰੈਕ ਲਹਿਣ ਦਾ ਵੀ ਖਤਰਾ ਹੈ ਤੇ ਹੋਰ ਵੀ ਨੁਕਸਾਨ ਹੋਣ ਦਾ ਖਤਰਾ ਹੈ। ਇਸ ਕਰਕੇ ਰੋਜ਼ਾਨਾ ਪਾਣੀ ਮਾਰਨਾ ਪੈਂਦਾ। ਕੁਆਂਟਲ 2 ਕੁਆਂਟਲ ਮਿੱਟੀ ਰੋਜ਼ ਹੀ ਲਾਹੁੰਦੇ ਆ ਇਹਦੇ ਨਾਲੋਂ। ਇੱਕ ਘੰਟਾ ਇਹਦੇ ਤੇ ਲੱਗਦਾ। ਹੁਣ ਲਾਡੀ ਤੇ ਰਿੰਕੂ ਬਾਈ ਦੋਏ ਲੱਗੇ ਹੋਏ ਨੇ, ਫੋਰਮੈਨ ਮਗਰ ਵਿਚਾਰਾ ਪੇਚਕਸ ਲਈ ਬੈਠਾ। ਆਹ ਦੇਖੋ, ਐਦਾਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਤਾਂ ਇਹ ਰਾਣੀ ਸੁੰਦਰਾ ਚੱਲਦੀ ਹੈ। ਉੱਤੇ ਫੇਰ ਪਰਮਾਤਮਾ ਅੜਿਆ ਖੜਾ, ਇਹ ਕਹਿੰਦਾ ਵੀ ਮੈਂ ਨਹੀਂ ਜਾਂਦਾ ਐਤਕੀਂ, ਉਰੇ ਪਰੇ ਹੁੰਦਾ ਨਹੀਂ। ਹਲੇ ਮੱਕੀ ਦੀ ਫਸਲ ਖੜੀ ਬਹੁਤ ਆ, ਜੇ 10 ਕੁ ਦਿਨ ਲੇਟ ਆਉਂਦਾ ਤਾਂ ਬਾਹਲਾ ਵਧੀਆ ਸੀਗਾ, ਜਾਨੂੰ ਤਕਰੀਬਨ ਲਵੇ ਲੱਗ ਜਾਂਦੀ ਮੱਕੀ।